ਜੀ ਹੁਸ਼ਿਆਰਪੁਰ ਸ਼ਹਿਰ ਤੇ ਚਾਰ ਵਿਅਕਤੀ ਇਕੱਠੇ ਹੋ ਜੋ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ来ਈ ਹੈ ਕਿੱਥੋਂ ਰੁਕ ਗਿਆ ਤੁਹਾਨੂੰ ਦਾਕਾ ਜੀ ਜੋ ਮਰਜੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੈਠਾ ਸਿਰਫ ਦੋ ਬੰਦੇ ਬੈਠਣੇ ਆ ਸੰਗ ਨੂੰ ਕੋਈ ਰੱਬ ਨਾ ਕਰੇ ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਤੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਕਰੀ ਪਟ્રોલ ਵਾਲੀ ਟੰਟੀ ਨਾ ਤੁਸੀਂ ਬ੍ਰੇਕ ਲਾ ਸਕਦੇ ਜੀ ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੀ ਠੀਕ ਹੈ ਤੇ ਮੋਟਰਸਾਈਕਲ ਤੁਹਾਡਾ ਕਰ ਦਿੱਤਾ ਬੰਦ ਇਹਦੇ ਕਾਗਜ਼ ਪੁੱਤਰ ਲਿਆਓਗੇ ਅੱਜ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ ਠੀਕ ਹੈ ਆ ਗ੍ਰਿਪ ਤੁਹਾਡਾ ਤਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ 'ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਉਡ ਠੀਕ ਹੈ ਹਲੋ ਮੇਰੇ ਪੁੱਤ ਹੁਣ ਇਹਦਾ ਨੰਦ ਮਾਣੋ ਹਲੋ ਥੈਂਕ ਯੂ ਜੀ ਦਾਕਾ ਜੀ ਹੁਸ਼ਿਆਰਪੁਰ ਸ਼ਾਇਰ ਤੇ ਚਾਰ ਵਿਅਕਤੀ ਇੱਕ ਤਾਂ ਹੋ ਜੂ ਤੁਹਾਨੂੰ ਜਾਣਦੇ ਹੋ ਅਸੀਂ ਇੱਥੋਂ ਤੁਹਾਡੇ ਮਗਰ ਗੱਡੀ ਲਈ ਹੈ ਕਿੱਥੋਂ ਰੋਕਿਆ ਤੁਹਾਨੂੰ ਦਾਕਾ ਜੀ ਜੋ ਮਰਜ਼ੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ। ਸੰਗ ਨੂੰ ਕੋਈ ਰੱਬ ਨਾ ਕਰੇ। ਕੋ ਗੱਲਬਾਤ ਹੋ ਜਾਂਦੀ। ਜਿਹੜਾ ਵਿਅਕਤੀ ਚਲਾ ਰਿਹਾ ਉਹ ਤੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਂਟੀ ਟੈਂਕੀ ਉੱਪਰ ਪਟ્રોલ ਵਾਲੀ ਟੰਟੀ। ਨਾ ਤੁਸੀਂ ਬ੍ਰੇਕ ਲਾ ਸਕਦੇ ਜੇ, ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੇ। ਠੀਕ ਹੈ? ਇਹ ਤੇ ਮੋਟਰਸਾਈਕਲ ਤੁਹਾਡਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੁੱਤਰ ਲਿਆਓਗੇ। ਬਾਅਦ ਚ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ। ਠੀਕ ਹੈ? ਆ ਗ੍ਰਿਫਟ ਤੁਹਾਡਾ ਪਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਤੇ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਉਡ ਠੀਕ ਹੈ ਹਾਲੋ ਮੇਰੇ ਪੁੱਤ ਹੁਣ ਇਹਦਾ ਨੰਦ ਮਾਣੋ ਹਾਲੋ ਥੈਂਕ ਯੂ ਜੀ ਅਕਾ ਜੀ ਹੁਸ਼ਿਆਰਪੁਰ ਸ਼ਾਇਰ ਤੇ ਚਾਰ ਵਿਅਕਤੀ ਇੱਕਦਮ ਹੋ ਜੋ ਤੁਹਾਨੂੰ ਜਾਣਦੇ ਹੋ ਅਸੀਂ ਕਿੱਥੋਂ ਤੁਹਾਡੇ ਮਗਰ ਗੱਡੀ来ਈ ਹੈ ਕਿੱਥੋਂ ਰੁਕ ਗਿਆ ਤੁਹਾਨੂੰ ਕਾਕਾ ਜੀ ਜੋ ਮਰਜੀ ਹੋ ਜੇ ਚਾਰ ਵਿਅਕਤੀ ਨਹੀਂ ਬੈਠਣਗੇ ਓਨਲੀ 2 ਇਹ 2 ਵੀਲਰ ਹੈ ਇੱਥੇ ਬੇਟਾ ਸਿਰਫ ਦੋ ਬੰਦੇ ਬੈਠਣੇ ਆ ਸੰਗ ਨੂੰ ਕੋਈ ਰੱਬ ਨਾ ਕਰੇ ਕੋ ਗੱਲਬਾਤ ਹੋ ਜਾਂਦੀ ਜਿਹੜਾ ਵਿਅਕਤੀ ਚਲਾ ਰਿਹਾ ਉਹ ਤੇ ਬੈਠਾ ਮੋਟਰਸਾਈਕਲ ਦੀ ਟੈਂਕੀ ਉੱਪਰ ਜਿਹੜੀ ਐਂਟੀ ਹੈ ਪਟ્રોલ ਵਾਲੀ ਟੰਟੀ ਨਾ ਤੁਸੀਂ ਬ੍ਰੇਕ ਲਾ ਸਕਦੇ ਜੀ ਨਾ ਤੁਸੀਂ ਮੋਟਰਸਾਈਕਲ ਨੂੰ ਵਧੀਆ ਢੰਗ ਨਾਲ ਚਲਾ ਸਕਦੇ ਜੀ ਠੀਕ ਹੈ ਮੈਂ ਮੋਟਰਸਾਈਕਲ ਟੋਕਾ ਕਰ ਦਿੱਤਾ ਬੰਦ ਇਹਦੇ ਕਾਗਜ਼ ਪੁੱਤਰ ਲਿਆਉਗੇ ਬਾਅਦ ਚ ਆਪਣਾ ਮੋਟਰਸਾਈਕਲ ਜਿਹੜਾ ਉਹ ਲੈ ਜਿਓ ਠੀਕ ਹੈ ਆ ਗ੍ਰਿਪ ਤੁਹਾਡਾ ਤਿਆਰ ਹੈ ਇਹਨੂੰ ਮੇਰੇ ਪੁੱਤ ਆਪਣੀ ਜੇਬ ਚ ਰੱਖਣਾ ਜਦੋਂ ਸਵੇਰੇ ਨਿਕਲਣਾ ਇਹਨੂੰ ਵੇਖ ਕੇ ਨਿਕਲਣਾ ਇਹ ਤੁਹਾਨੂੰ ਅੱਗੇ ਤੋਂ ਬੋਲ ਕੇ ਕਹੂਗਾ ਕਿ ਪੁੱਤ ਚਾਰ ਵਿਅਕਤੀ ਹੁਸ਼ਿਆਰਪੁਰ ਚ ਨੌ ਲਾਉੜ ਠੀਕ ਹੈ ਹਾਲੋ ਮੇਰੇ ਪੁੱਤਰ ਹੁਣ ਇਹਦਾ ਆਨੰਦ ਮਾਣੋ ਹਾਲੋ ਥੈਂਕ ਯੂ